ਪ੍ਰੋਫੈਸਰ DevinderpalSingh Bhullar, ਮੈਂ ਤਾਂ ਪਹਿਲਾਂ ਵੀ ਕਹਿੰਦਾ ਸੀ, ਇਹ ਜਿਹੜਾ ਕੇਜਰੀਵਾਲ ਆ, ਇਹ ਐਂਟੀ ਸਿੱਖ ਚਿਹਰਾ ਆ। ਜੇ ਇਸ ਬੰਦੇ ਦੀ ਕੈਬਨਿਟ ਦੇ ਵਿੱਚ ਕੋਈ ਸਰਦਾਰ ਹੀ ਨਾ ਹੋਵੇ, ਇੱਕ ਸਰਦਾਰ ਸੀ ਸਰਦਾਰ ਜਰਨੈਲ ਸਿੰਘ, ਉਹਦਾ ਅਸਤੀਫਾ ਦਵਾਤਾ, ਇੱਧਰ ਉਸ ਚੋਣ ਨਾ ਜਿੱਤ ਸਕਿਆ ਤੇ ਕੋਵਿਡ ਵੇਲੇ ਉਹ ਪਿੱਟ ਪਿੱਟ ਕੇ ਮਰ ਗਿਆ ਵੀ ਮੈਨੂੰ ਇੱਕ ਆਕਸੀਜਨ ਦਾ ਸਿਲੰਡਰ ਦੇ ਦਿਓ। ਇਹਨੇ ਇੱਕ ਆਕਸੀਜਨ ਦਾ ਆਪਣੇ MLA ਨੂੰ ਸਿਲੰਡਰ ਨਹੀਂ ਦਿੱਤਾ, ਜਿਹਦਾ ਬਹੁਤ ਵੱਡਾ ਆਪ ਦੇ ਵਿੱਚ ਦਿੱਲੀ 'ਚ ਯੋਗਦਾਨ ਸੀ। ਸੋ ਹੁਣ DevinderpalSingh Bhullar ਵਿਚਾਰਾ 95 ਦਾ ਅੰਦਰ ਆ, ਮਾਨਸਿਕ ਤੌਰ ਦੇ ਉੱਤੇ ਬਿਮਾਰ ਵੀ ਹੋ ਚੁੱਕਾ। ਪਤਾ ਨਹੀਂ ਕਿਹੜੀ ਸੋਚ ਲੈ ਕੇ ਇਹ, ਮੈਂ ਤਾਂ ਸਮਝਦਾ ਸੀ ਵੀ ਪੰਜਾਬ ਦੇ ਵਿੱਚ ਇਹ ਵਿਚਰਦਾ ਰਿਹਾ ਤੇ ਇਹਨੂੰ ਸ਼ਾਇਦ ਸੋਝੀ ਆ ਗਈ ਹੋਊਗੀ ਵੀ ਲੋਕ ਕੀ ਚਾਹੁੰਦੇ ਆ, ਪਰ ਉਹ ਫੇਰ ਦੁਬਾਰਾ ਉਹ ਪਟੀਸ਼ਨ ਜਿਹੜੀ ਉਹਨੂੰ ਪੋਸਟਪੋਨ ਕਰਕੇ ਇੱਕ ਸਿੱਖ ਵਿਰੋਧੀ ਚਿਹਰਾ ਜਿਹੜਾ ਆ ਉਹ ਉਹਨੇ ਮੁੜ ਕੇ ਫੇਰ ਨਸ਼ਰ ਕੀਤਾ। ਸਾਡੀ ਤਾਂ ਮੰਗ ਹੀ ਸਾਰੀ ਇਹ ਸੀ ਭਈ ਜਿੰਨੇ ਸੈਂਟਰ ਸਰਕਾਰ ਤੋਂ ਵੀ ਜਿੰਨੇ ਸਾਡੇ ਸਿੱਖ ਕੈਦੀ ਜੁਝਾਰੂ ਵੀਰ, ਉਹ ਤਕਰੀਬਨ 35, 36, 37 37 ਸਾਲ ਦੇ ਅੰਦਰ ਆ। ਤੇ ਮੈਨੂੰ ਰੋਸ ਵੀ ਆਉਂਦਾ ਵੀ ਜੇ ਆਪਾਂ ਉਹਨਾਂ ਦੇ ਉੱਤੇ ਵੀ ਇਸ ਆਜ਼ਾਦ ਦੇਸ਼ ਦੇ ਵਿੱਚ ਆਪਾਂ ਕੋਈ ਲਾਗੂ ਹੀ ਨਹੀਂ ਕਰਨਾ ਨਿਯਮ, ਤੇ ਫਿਰ ਸਿੱਖ ਜਿਹੜੇ ਆ ਉਹ ਕਿੱਥੋਂ ਜਾ ਕੇ ਇਨਸਾਫ ਲੈਣਗੇ? ਸੋ ਕੇਜਰੀਵਾਲ ਨੇ ਜਿਹੜੀ ਇਹ ਪਟੀਸ਼ਨ ਭੁੱਲਰ ਸਾਹਿਬ ਦੀ ਪੋਸਟਪੋਨ ਕੀਤੀ ਆ, ਮੈਂ ਸਮਝਦਾ ਬਹੁਤ ਮਾੜਾ ਕੰਮ ਕੀਤਾ, ਉਹਨੂੰ ਰਿਹਾ ਕਰਨਾ ਚਾਹੀਦਾ ਸੀ।